ਜਾਣਾ ਸੀ ਅੱਜ ਖੇਡਣ ਪਰ ਮੈਂ ਗਿਆ ਨਹੀਂ।
ਮੈਚ ਕਿੱਥੇ ਸੀ ਅੱਜ?
ਅੱਜ ਕਿੱਥੇ?
ਅੱਜ ਇੱਧਰ ਮਾਝੇ 'ਚ ਸੀਗੇ,
ਅੱਛਾ।
ਅੱਛਾ ਅੱਛਾ।
ਥੋੜ੍ਹਾ ਜਿਹਾ ਘਰ ਦੇ 'ਚ ਗਏ ਸੀਗੇ
ਹਾਂ ਹਾਂ।
ਠੀਕ ਆ।
ਤੇ ਮੈਂ ਵੀ ਮਾੜਾ ਜਿਹਾ ਜਾਣਾ ਆਪਣੇ ਉਹ
ਹੂੰ। ਕੋਈ
ਬੱਲੀ ਭਾਜੀ ਦਾ ਦਾ ਬਾਪੂ ਪੂਰਾ ਹੋ ਗਿਆ ਸੀ ਉਹ ਨਹੀਂ ਸਰੀ ਵਾਲੇ, ਉੱਥੇ ਜਾ ਕੇ ਆਉਣਾ ਮਾੜਾ ਜਿਹਾ।
ਅੱਛਾ ਅੱਛਾ। ਅੱਛਾ ਅੱਛਾ। ਠੀਕ ਹੈ ਠੀਕ ਹੈ।
ਜੱਸੂ ਦੇ ਨਾਲ ਇੱਕ ਤੁਹਾਡਾ ਮੈਚ ਮੈਂ ਦੇਖਿਆ ਸੀਗਾ, ਉਹ ਆਪਣੇ ਕਿਹੜਾ ਪਿੰਡ ਸੀ ਜੱਸੂ?
ਉਹ ਆਪਾਂ ਨਹੀਂ ਗਏ ਸੀ
ਘੁੱਗਸ਼ੋਰ ਵੱਲੋਂ।
ਕੋਕਸ਼ੋਰ ਵੱਲੋਂ ਗਏ ਹੋਏ ਸੀ।
ਕਿੱਥੇ?
ਆ ਬਾਬੇ ਰੋਡੇ ਦੇ ਯਾਰ, ਇੱਧਰ ਕੌਂਕੇ ਕਲਾਂ।
ਹਾਂ, ਗਰਮੀਆਂ 'ਚ
ਕੌਂਕੇ ਕਲਾਂ।
ਹਾਂ, ਗਰਮੀ ਹੈ ਮੈਚ ਹੋਏ ਸੀ ਆ।
ਉਹੀ।
ਘੁੱਗੇ ਹੋਣੀ ਵੀ ਸੀ।
ਹੂੰ ਹੂੰ।
ਇਹ ਉਦੋਂ ਇਹ ਉਦੋਂ ਨਾ ਜਿੱਦਾਂ ਇਹ ਹਲਕਾ ਸੀ ਉਦੋਂ ਥੋੜਾ ਜਿਹਾ।
ਆ ਮੈਂ ਉਦੋਂ ਉੱਪਰ ਖੇਡਣ ਗਿਆ ਗਿਆਰਾਂ 'ਚ ਕਰੇ ਲਾਸਟ 'ਚ ਬਾਰਾਂ 'ਚ ਗਿਆ ਸੀ।
ਹਾਂ, ਹਲਕਾ ਸੀ ਉਦੋਂ। ਆਹ ਇੱਥੇ ਕੁ ਸੀ ਆ।
ਹੂੰ।
ਥੋੜ੍ਹਾ ਜਿਹਾ ਜ਼ਿਆਦਾ ਜਿੱਦਾਂ ਆਪੋ ਆਪਣਾ ਹਰ ਬੰਦੇ ਦਾ ਸਟਾਈਲ ਹੁੰਦਾ
ਹਾਂ,
ਸਟਾਈਲ ਹੁੰਦਾ, ਹਾਂ।
ਵੀ ਕੋਈ ਬੰਦਾ ਜਿਹੜਾ ਜਿੱਦਾਂ ਬੰਦਾ ਖੇਡਦਾ ਹੁੰਦਾ ਉਹ ਕੋਈ ਸਪੀਡੀ, ਕੋਈ ਬੰਦਾ ਭਾਰਾ,
ਇਹ ਸ਼ੁਰੂ ਤੋਂ ਬਣ ਜਾਂਦੇ ਆ।
ਕੋਈ ਭਾਰਾ, ਹਾਂ।
ਹਾਂ ਉਹਨੇ ਫਿਰ ਥੋੜ੍ਹੀ ਸਲੋਅ ਹੋਣੀ ਇੱਦਾਂ ਹੋ ਜਾਂਦਾ।
ਹਾਂਜੀ ਹਾਂਜੀ।
ਹੁਣ ਜਿੱਦਾਂ ਸਾਡੇ ਕੱਦ ਹੈਗੇ ਆ ਮਧਰੇ, ਠੀਕ ਆ, ਸਾਨੂੰ ਸਪੀਡ ਹੀ ਆ ਸਾਡੇ 'ਚ ਸਹੀ ਆ, ਤਾਂ ਕਰਕੇ ਸਪੀਡ ਦੀ ਹੁੰਦੀ ਆ।
ਹੂੰ। ਸਪੀਡ, ਹਾਂ। ਹੂੰ
ਜਿੱਦਾਂ ਕੱਦ ਭਾਰਾ ਲੰਮਾ ਹੋਵੇ ਥੋੜਾ ਜਿਹਾ, ਫਿਰ ਜ਼ੋਰ ਵਾਲਾ ਹੋ ਜਾਂਦਾ ਬੰਦਾ ਹਨਾ।
ਹੂੰ ਹੂੰ। ਹਾਂ, ਇਹ ਤਾਂ ਗੱਲ ਹੈਗੀ ਆ।
ਹੂੰ। ਇੱਦਾਂ ਹੁੰਦੀ ਆ।
ਮੈਂ ਚੱਲ ਜਦੋਂ ਮੈਂ ਭਾਜੀ ਮੇਰੇ ਤੋਂ ਪਹਿਲਾਂ ਖੇਡਦਾ ਰਿਹਾ, ਮੈਂ
ਹਾਂਜੀ ਹਾਂਜੀ।
ਹਾਂ
ਇਸ ਜਦੋਂ ਦੇਖਦਾ ਹੁੰਦਾ ਸੀ ਇਹਦਾ ਮੈਂ ਖੇਡਦਾ ਹੁੰਦਾ ਪਚਵੰਜਾ ਅਠਵੰਜਾ, ਭਾਜੀ ਹੋਣੀ ਸੱਤਰ ਖੇਡਦੇ ਹੁੰਦੇ,
ਹਾਂ ਹਾਂ
ਹਾਂ, ਉਦੋਂ ਸੱਤਰ ਸੀ ਆ।
ਘੜਾ ਭਾਜੀ ਨਾਲ ਹੁੰਦਾ ਸੀ।
ਘੜੇ, ਹਾਂ, ਘੜਾ ਨਾਲ ਹੁੰਦਾ ਸੀ।
ਉੱਥੇ ਖੇਡਦਾ ਚਾਚੇ ਦੀ ਟੀਮ ਵੱਲੋਂ ਖੇਡਦੇ ਰਹੇ।
ਇੱਕ ਵਾਰੀ ਆਪਣੇ ਪਿੰਡ ਕਰਾਏ ਸੀ ਨਾ ਮੈਚ, ਜਦੋਂ ਮੈਨੂੰ ਮੋਟਰਸਾਈਕਲ ਦਿੱਤਾ ਸੀ ਐਫ ਜ਼ੈਡ, ਉਦੋਂ ਤੋਂ ਕਿੰਨਾ ਹਲਕਾ ਸੀ।
ਹਾਂ ਆਪਾਂ ਉਦੋਂ ਮੈਂ ਖੇਡਿਆ ਸੀ।
ਖੇਡਿਆ ਸੀ ਤੂੰ ਤਾਂ ਆਪਣੇ ਚ ਖੇਡਿਆ ਸੀ ਨਾ।
ਹਾਂ ਜੋ ਤੈਨੂੰ ਭਾਜੀ ਉੱਥੇ ਮੋਟਰਸਾਈਕਲ ਤੇ ਉੱਥੇ ਆਪਣੇ ਮੈਨੂੰ ਲੱਗਦਾ ਪਿੰਡ ਤੋਂ ਪਰਲੇ ਬੰਨੇ ਜੇ ਮੈਚ ਹੋਏ ਸੀ,
ਹਾਂ। ਆ ਉਧਰ ਬਾਬੇ ਦੀ ਜਗ੍ਹਾ ਹੋਈ ਸੀ।
ਓਪਨ ਦਾ ਮੈਚ ਸੀਗੇ, ਆਲ ਓਪਨਾਂ ਸੀਗੀਆਂ, ਮਾਨੀ ਸੀਗਾ ਨਾਲ।
ਹਾਂ ਆਹ ਨਹੀਂ ਸੀ ਨਾਲ। ਹਮ। ਫਿਰ ਜਿੱਦਾਂ ਨਾ ਹੌਲੀ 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 ਹੌਲੀ
ਹੂੰ ਹੂੰ।
ਅਸੀਂ ਵੀ, ਮੈਂ ਜਿੱਦਾਂ ਸੱਤਰ 'ਚ, ਇਹ ਜਦੋਂ ਬਾਹਲੇ ਵੇਟ ਦੇ ਵਿੱਚ ਸੀ, ਫਿਰ ਇਹ ਹੌਲੀ ਹੌਲੀ ਵਧੀਆ ਹੋਈ ਗਿਆ, ਵਧੀਆ ਜਿੱਦਾਂ ਹੌਲੀ ਹੌਲੀ ਨਿਖਾਰ ਆਈ ਜਾਂਦਾ।
ਹੂੰ ਹੂੰ। ਹੂੰ।
ਜਿੱਦਾਂ ਮੈਂ ਜਿੱਦਾਂ ਭਾਜੀ ਹੋਣੀ ਪਹਿਲਾਂ ਖੇਡਦੇ ਹੁੰਦੇ ਸੀ, ਆਪਣਾ ਚਾਚਾ ਬਣਾਉਂਦਾ ਸੀ ਲੱਖਣ ਕੇ ਪੱਡੇ ਦੀ ਟੀਮ,
ਹੂੰ।
ਅੱਛਾ ਜੀ।
ਹਾਂ।
ਫਿਰ ਇਹਨਾਂ ਤੋਂ ਬਾਅਦ ਫਿਰ ਮੈਂ ਉਹਨਾਂ ਦਾ ਸੱਤਰ ਖੇਡਦਾ ਰਿਹਾ।
ਠੀਕ ਆ ਠੀਕ ਆ।
ਜਿੱਦਾਂ ਮੈਂ ਹੁੰਦਾ ਸੀ ਮਣੀ, ਵਿੱਕੀ ਭਾਈ ਹੁੰਦਾ ਸੀ ਢੰਡਣ।
ਹੂੰ ਹੂੰ।
ਉਹ ਤੇ ਮਣੀ ਨੇ ਵੀ ਕਰਾਇਆ ਆਪਰੇਸ਼ਨ ਹਨਾ?
ਹਾਂ, ਮਣੀ ਗੋਡੇ ਦਾ ਉਹਦੇ ਵੀ ਸੱਟ ਸੀਗੀ, ਫਿਰ ਉਹਨੇ ਦੋ ਵਾਰੀ ਦੇਖਿਆ ਜਦੋਂ ਖੇਡ ਲੈਂਦਾ ਸੀ ਤਾਂ ਉਹਦੇ ਸੋਜ ਪੈ ਜਾਂਦੀ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਅਤੇ ਹੁਣ ਮੈਨੂੰ ਲੱਗਦਾ ਉਹਨੂੰ ਦਸ ਕੁ ਪੰਦਰਾਂ ਦਿਨ ਹੀ ਹੋਏ ਆਪਰੇਸ਼ਨ ਹੋਇਆ।
ਹਾਂ, ਇੰਨੇ ਕੁ ਦਿਨ ਹੀ ਹੋਏ, ਇੰਨੇ ਕੁ ਦਿਨ ਹੋਏ ਆ।
ਤੁਹਾਡੀ ਭਾਜੀ ਕਿੰਨੀ ਕੁ ਦੇਰ 'ਚ ਹੋ ਗਈ ਸੀ ਰਿਕਵਰੀ?
ਯਾਰ ਮੇਰੇ ਯਾਰ ਭਾਜੀ ਮੇਰੇ ਸੱਟ ਸੀਗੀ ਲੱਤ 'ਤੇ, ਮੇਰੇ ਗੋਡੇ 'ਤੇ ਨਹੀਂ ਸੀ।
ਅੱਛਾ। ਹਾਂ।
ਇਹਦੀ ਲੱਤ ਸੀ ਇਹਦੀ ਟੁੱਟ ਗਈ ਸੀ।
ਮੈਂ ਪਹਿਲੀ ਵਾਰੀ ਤਾਂ ਮੈਂ ਬਾਰਾਂ ਤੇਰਾਂ ਮਹੀਨਿਆਂ ਬਾਅਦ ਹੀ ਖੇਡਿਆ ਸੀ, ਜਦੋਂ ਤੇਰਾਂ 'ਚ ਲੱਗੀ।
ਆਹ ਸਾਲ ਹੀ ਲੱਗ ਗਿਆ ਸੀ।
ਉਦੋਂ ਬਾਅਦ 'ਚ ਜਾ ਕੇ ਫਿਰ ਮੈਂ ਚੌਦਾਂ 'ਚ ਖੇਡਿਆ ਸੀ ਇੱਥੇ ਆਪਣੇ ਮੇਜਰ ਹੀ ਖੇਡਿਆ ਸੀ।
ਹੂੰ। ਹੂੰ ਹੂੰ। ਠੀਕ ਆ ਠੀਕ ਆ।
ਜੋ ਬਾਹਰ ਸੱਟ ਲੱਗੀ ਸੀ ਉੱਥੇ, ਉਦੋਂ ਮੈਂ ਸੱਤਾਂ ਅੱਠਾਂ ਮਹੀਨਿਆਂ ਬਾਅਦ ਖੇਡ ਪਿਆ ਸੀ।
ਹੂੰ।
ਉੱਥੋਂ ਛੇਤੀ ਖੇਡ ਪਿਆ।
ਓਏ, ਤੂੰ ਸੱਤਰ 'ਚ ਗਿਆ ਸੀ?
ਹਾਂ, ਮੈਂ ਪਹਿਲੀ ਵਾਰੀ ਗਿਆਰਾਂ 'ਚ ਸੱਤਰ ਖੇਡਣ ਗਿਆ ਜੰਗ ਦੀ ਟੀਮ 'ਚ।
ਹਾਂ, ਸੱਤਰ 'ਚ ਗਿਆ ਸੀ ਹਨਾ।
ਨਾਲ ਮੇਰੇ ਚਿੜੀ ਭਾਜੀ ਸੀਗਾ,
ਹੂੰ ਹੂੰ।
ਹਾਂ, ਠੀਕ।
ਫੜਲੰਗਾ ਅਤੇ ਰਾਜੂ ਸੀ ਖੁਦ ਵਾਲੀ।
ਉਦੋਂ ਕੋ ਜਾਂਦੇ, ਹੁਣ ਸੱਤਰ ਦੇ ਨਹੀਂ ਮੈਚ ਹੁੰਦੇ।
ਉਸ ਸਾਲ ਲਾਸਟ ਵਾਰੀ ਬੰਦੇ ਗਏ, ਉਹ ਤੋਂ ਬਾਅਦ 'ਚ ਫਿਰ ਸੱਤਰ ਵਾਲੇ ਬੰਦੇ ਗਏ।
ਹੂੰ।
ਫਿਰ ਮੈਂ ਉਹ ਤੋਂ ਬਾਅਦ ਉੱਦਾਂ ਆ ਕੇ ਫਿਰ ਸੱਤਰ ਖੇਡਿਆ ਵੀ ਨਹੀਂ,
ਹੂੰ ਹੂੰ।
ਹੂੰ।
ਫਿਰ ਓਪਨ ਹੀ ਖੇਡਿਆ।
ਹੁਣ ਪਿੰਡ ਪੱਧਰ ਤੇ ਨਹੀਂ ਖੇਡਦੇ ਹੁਣ? ਖੇਡਦੇ।
ਖੇਡਦੇ ਹੁੰਦੇ ਆ ਬੰਦੇ ਹੁਣ ਥੋੜ੍ਹੇ ਆ।
ਅੱਛਾ ਅੱਛਾ।
ਇੱਕ ਆਪਣਾ ਜਿਹੜਾ ਜਾਫੀ ਮੁੰਡਾ ਸਨੀ, ਉਹ ਉਹਦੇ ਸੱਟ ਲੱਗੀ, ਉਹਦਾ ਮੋਢਾ ਜਿਹਾ ਉਤਰ ਗਿਆ ਅਤੇ ਹਾਲੇ ਉਹਨੂੰ ਹਾਲੇ ਪੰਦਰਾਂ ਕੁ ਦਿਨਾਂ 'ਚ ਸ਼ਾਇਦ ਖੇਡੂਗਾ।
ਅੱਛਾ ਅੱਛਾ। ਅੱਛਾ ਅੱਛਾ।
ਉੱਦਾਂ ਖੇਡ ਲਈਦਾ ਪਿੰਡ ਉੱਧਰ ਰੇਡਰ ਆ।
ਉੱਦਾਂ ਸਾਰੇ ਇਕੱਠੇ ਹੀ ਆ ਮੁੰਡੇ ਤੁਸੀਂ ਹਨਾ?
ਆਹੋ ਰੇਡਰ ਹੁਣ ਬੰਦੇ ਜਿੱਦਾਂ ਆਪਣਾ ਮੁੰਡਾ ਪਹਿਲੇ ਸਾਰੇ ਬਾਹਰ ਚਲੇ ਗਏ ਹੁਣ।
ਪਹਿਲੇ ਬੰਦੇ ਵੀ ਨਾਲ ਹੀ ਆ? ਪਹਿਲੇ ਬਾਹਰ ਚਲ ਗਏ ਸੀ।
ਉੱਡਣਾ ਵੀ, ਘੜਾ ਭਾਜੀ ਵੀ, ਖੁੱਦਾ ਭਾਜੀ ਵੀ, ਕਾਲੂ ਵੀ, ਸਾਰੇ ਬਾਹਰ ਹੀ ਆ।
ਅੱਛਾ। ਅੱਛਾ ਅੱਛਾ।
ਅਤੇ ਬਾਕੀ ਬੰਦੇ ਹੁਣ ਨਵੇਂ ਹੀ ਆਪਣੇ, ਚੀੜਾ ਢੋਲਕੀ ਮੁੰਡਾ ਸਨੀ ਆ ਲੰਬਾ ਜਿਹਾ।
ਠੀਕ ਆ, ਠੀਕ ਆ। ਹਾਂ ਹਾਂ, ਢੋਲਕੀ ਹੋਣਾ ਨੂੰ ਤਾਂ ਮੈਂ ਜਾਣਦਾ ਵਾਂ, ਹਾਂ।
ਆਹ ਢੋਲਕੀ ਦਾ ਘਰ ਆਪਣੇ ਲਾਗੇ ਹੀ ਗਏ ਹੋਣੇ ਮੈਨੂੰ ਲੱਗਦਾ ਅੱਜ ਖੇਡਣ।
ਅੱਛਾ ਅੱਛਾ। ਇਹ ਕੁੱਦੇ ਹੋਣੀ ਖੇਡਦੇ ਹੁੰਦੇ ਸੀ ਓਪਨ, ਅਸੀਂ ਖੇਡਦੇ ਹੁੰਦੇ ਸੀ ਸੱਤਰ ਕਿੱਲੋ।
ਹਾਂ ਹਾਂ। ਅੱਛਾ।
ਇਹ ਕਿੱਟ ਪਾ ਕੇ ਨਾਲ ਉਹਨਾਂ ਦੇ ਨਾਲ ਰਹਿੰਦਾ ਹੁੰਦਾ ਸੀ ਬਾਹਲਾ ਹਨਾ,
ਅੱਛਾ।
ਨਾਲ ਨਾਲ ਤਾਂ ਜਾਂਦਾ ਹੁੰਦਾ ਸੀ ਮੈਂ।
ਨਾਲ ਹੁੰਦਾ ਸੀ ਨਾ ਜ਼ਿਆਦਾ ਤੂੰ। ਉਦੋਂ ਇਹ ਬਹੁਤ ਹਲਕਾ ਸੀ, ਛੋਟਾ ਸੀ।
ਹੂੰ ਹੂੰ।
ਫਿਰ ਫਿਰ ਹੌਲੀ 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 ਰਲ ਗਿਆ ਨਾਲ।
ਹੂੰ।
ਮਿਹਨਤ ਦੇ ਨਾਲ ਹੀ ਆ ਸਾਰਾ ਕੁਝ, ਜਦੋਂ ਬੰਦੇ ਦਾ ਧਿਆਨ ਹੋਵੇ ਉਧਰ ਨੂੰ ਹਨਾ।
ਬਾਕੀ ਟੀਮ ਵਧੀਆ ਸੀਗੀ ਪਿੰਡ ਦੀ,
ਹਾਂ, ਟੀਮ ਵਧੀਆ ਹੈ।
ਹੂੰ।
ਥੋੜ੍ਹਾ ਜਦੋਂ ਜਿੱਦਾਂ ਮੌਕਾ ਮੁੱਕਾ ਮਿਲਦਾ ਗਿਆ ਫਿਰ
ਹੂੰ।
ਹਾਂ।
ਫਾਈਨਲ 'ਤੇ ਜਾਂਦੇ ਹੀ ਇੱਕ ਮੈਚ ਵੀ ਦੋ ਪਾਉਣੀਆਂ ਜਿੱਤਦੇ ਆ ਅਤੇ ਬੰਦਾ ਫਿੱਟ ਹੁੰਦਾ। ਟੀਮ ਥੋੜ੍ਹੀ ਹਲਕੀ ਹੋਵੇ, ਬੰਦਾ ਪਹਿਲਾਂ ਹਾਰਿਆ ਹੋਵੇ ਫਿਰ ਥੋੜ੍ਹਾ ਜਿੱਦਾਂ ਹੋ ਜਾਂਦਾ।
ਹੂੰ। ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਆ।
ਮੋਟਰਸਾਈਕਲ ਕਿੰਨੇ ਕੁ ਜਿੱਤ ਗਿਆ ਫਿਰ?
ਮੋਟਰਸਾਈਕਲ ਮੈਂ ਯਾਦ ਨਹੀਂ, ਪਹਿਲੋਂ ਸੱਟ ਤੋਂ ਪਹਿਲੋਂ ਵੀ ਮੈਂ ਜਦੋਂ ਪਹਿਲੀ ਸੱਟ ਲੱਗੀ ਉਦੋਂ ਵੀ ਮੈਂ ਜਿੱਤੇ ਹੀ ਸੀਗੇ, ਮੈਂ ਗੱਡੀ ਗੁੱਡੀ ਜਿੱਤੀ ਸੀ ਉਦੋਂ।
ਹਾਂ।
ਬਾਅਦ 'ਚ ਵੀ ਸੀਜ਼ਨ ਦੇ ਜਿੱਦਾਂ ਸੱਤ ਅੱਠ ਜਿੱਦਾਂ ਜਿੱਤ ਹੀ ਲੈਂਦਾ ਸੀ,
ਅੱਛਾ। ਹਾਂ।
ਹਾਂ।
ਫਿਰ ਥੋੜ੍ਹੀਆਂ ਸੱਟਾਂ ਸੁੱਟਾਂ ਵੀ ਲੱਗ ਗਈਆਂ ਇੱਦਾਂ।
ਹਾਂਜੀ ਹਾਂਜੀ।
ਜਿਹੜਾ
ਪੈਂਤੀ ਪੈਂਤੀ ਚਾਲੀ ਦੇ ਲਾਗੇ ਜਿੱਤੇ ਹੋਣੇ ਆ। ਬਾਕੀ ਹੁਣ ਆਪਣੇ ਉੱਥੇ ਪਿੰਡ ਖੇਡਦੇ ਬੰਦੇ ਕਿ ਨਹੀਂ?
ਇਹ ਹਾਂ, ਖੇਡਦੇ ਆ ਪਿੰਡ ਪੱਧਰ। ਹੁਣ ਮੈਂ ਜਾਣਾ ਸ਼ੁਰੂ ਕੀਤਾ ਗਰਾਊਂਡ ਦੇ ਵਿੱਚ। ਮੈਂ ਇਹਨਾਂ ਨੂੰ ਕਿਹਾ ਸੀ ਕਿੱਤੇ ਇਕੱਠੇ ਕੁੱਠੇ ਮੁੰਡੇ, ਮੈਂ ਕਿਹਾ ਵੀ ਤੁਸੀਂ ਪਿੰਡ ਪੱਧਰ, ਮੈਂ ਚੱਲ ਉਨਾ ਚਿਰ ਮਿਹਨਤ ਮੁਹਨਤ ਤੁਹਾਡੇ ਨਾਲ ਕਰੀ ਜਾਂਦਾ ਵਾਂ, ਵੀ ਚਲੋ ਖੇਡਣ ਤੁਸੀਂ ਜਾਇਆ ਕਰੋ ਪਿੰਡ ਪੱਧਰ ਹਨਾ।
ਨਾ ਠੀਕ ਆ, ਨਾ ਠੀਕ ਆ। ਹੂੰ।
ਇੱਦਾਂ ਨਾਲ ਮੈਂ ਵੀ ਫਿਰ ਤੁਰਿਆ ਰਹੂੰਗਾ ਉਹਨਾਂ ਦੇ ਹਨਾ।
ਹੋਰ ਹੋਰ ਖੇਡਣ ਵਾਲੀ ਆ।
ਆਹ ਨਾਲੇ ਇੱਦਾਂ ਵਾ ਤਾਂ ਜੇ ਪਹਿਲੋਂ ਸ਼ੁਰੂ ਸ਼ੁਰੂਆਤ ਪਿੰਡ ਪੱਧਰ ਤੋਂ ਹੀ ਹੋਣੀ ਆ।
ਇਹ ਠੀਕ ਆ ਬੰਦੇ ਆਪਣੇ। ਹੂੰ।
ਹੁਣ ਤੈਨੂੰ ਪਤਾ ਵਾ, ਛੱਡ ਕੇ ਇੰਨੇ ਚਿਰਾਂ ਬਾਅਦ ਰਲਣਾ ਬੜਾ ਔਖਾ ਨਾਲ, ਕਿ ਨਹੀਂ?
ਇਹ ਤਾਂ ਹੈ, ਇਹ ਤਾਂ ਹੈ ਸਾਲ।
ਜਾਂ ਤਾਂ ਨਾਲ ਜੁੜੇ ਰਹੀਏ।
ਹੂੰ।
ਹੁਣ ਮੈਨੂੰ ਗੈਪ ਬਹੁਤ ਪੈ ਗਿਆ ਸੀ, ਮੈਨੂੰ ਪੰਜ ਹਾਂ ਇੰਨਾ ਗੈਪ ਪੈ ਗਿਆ ਸੀ।
ਉਹਨਾਂ ਦਾ ਚਾਰ ਪੰਜ ਸਾਲ ਦਾ ਗੈਪ ਆ। ਜੱਸੂ ਬਾਈ ਪੂਰਾ ਵਧੀਆ। ਮੈਂ ਤਾਂ ਜਦੋਂ ਇੱਕ ਵਾਰੀ ਛੋਟਾ ਜਿਹਾ ਹੁੰਦਾ ਸੀ ਭਾਜੀ ਨੂੰ, ਮੈਂ ਉਦੋਂ ਸਾਡੇ ਪਿੰਡ ਮੈਨੂੰ ਲੱਗਦਾ ਅਠਤਾਲੀ ਅਠਤੂਲੀ ਕਿੱਲੋ ਭਾਅ ਜੀ ਨੂੰ ਖੇਡਦਾ ਦੇਖਦਾ ਹੁੰਦਾ ਅਤੇ ਮੈਂ ਤਾਂ ਚੱਲ ਛੋਟਾ ਹੀ ਸਕੂਲੇ ਪੜ੍ਹਦਾ ਹੁੰਦਾ ਸੀ।
ਅੱਛਾ। ਅੱਛਾ।
ਅਤੇ ਭਾਅ ਜੀ ਉਦੋਂ ਵੀ ਖੇਡਣ ਆਏ, ਜਿੱਦਾਂ ਬਾਅਦ 'ਚ ਤਾਂ ਫਿਰ ਮੈਂ ਦੇਖਦਾ ਹੀ ਰਿਹਾ, ਜਦੋਂ ਚਲ ਆਪ ਵੀ ਖੇਡਣ ਲੱਗ ਪਿਆ।
ਹੂੰ ਹੂੰ।
ਉਦੋਂ ਮੈਂ ਪਹਿਲੇ ਜਦੋਂ ਖੇਡਦਾ ਹੀ ਹੁੰਦਾ ਉਦੋਂ ਮੈਂ ਦੇਖਿਆ ਸੀ।
ਹੂੰ।
ਮੈਂ ਭਾਅ ਜੀ ਦੇ ਰੁਮਾਲ ਬੰਨ੍ਹਿਆ ਸੀ ਗੁਰ ਸਿਰ 'ਤੇ, ਜੱਫੇ ਵੀ ਲਾਉਂਦਾ ਸੀ, ਰੇਡਾਂ ਵੀ ਪਾਉਂਦਾ ਸੀ।
ਅੱਛਾ। ਹੂੰ
ਤੇ ਇੱਦਾਂ ਮੈਂ ਜਦੋਂ ਆਪਾਂ ਇੱਕ ਦੂਜੇ ਨਾਲ ਖੇਡਦੇ ਸੀ ਉਦੋਂ ਮਿਲਦੇ ਵਰਤਦੇ, ਤੇ ਜਿੱਦਾਂ ਹੁਣ ਕਲੱਬਾਂ ਦੇ ਮੈਚ ਹੁੰਦੇ ਆ, ਫਿਰ ਸਾਡੇ ਕੋਲ ਮੈਲ ਮੂਲ ਘੱਟ ਵੱਧ ਹੀ ਹੁੰਦਾ ਇੱਕ ਦੂਜੇ ਨਾਲ, ਕਿ ਨਹੀਂ?
ਹੂੰ ਹੂੰ। ਹੂੰ ਹੂੰ। ਹੂੰ।
ਮੈਂ ਵੀ
ਫਿਰ ਬੰਦਾ ਆਪਦੇ ਤੈਨੂੰ ਪਤਾ ਹੋਰ ਹਿਸਾਬ ਨਾਲ ਹੁੰਦਾ ਵਾ।
ਇਹ ਤਾਂ ਗੱਲ ਹੈਗੀ ਆ।
ਠੀਕ ਆ, ਜਦੋਂ ਵੇਟਾਂ ਦੇ ਖੇਡਦੇ ਉਦੋਂ ਅਸੀਂ ਰਲਦੇ ਮਿਲਦੇ ਮੁਲਦੇ ਰਹਿੰਦੇ ਹੁੰਦੇ ਸੀ ਇੱਕ ਦੂਜੇ ਨੂੰ।
ਹੂੰ ਹੂੰ। ਮੈਚ ਉਦਾਂ ਹਨਾ ਇਕੱਠਿਆਂ ਨੇ ਵੀ ਖੇਡੇ ਹੋਏ ਆ ਨਾ ਭਾਈ ਤੁਸੀਂ ਬਹੁਤ।
ਖੇਡੇ ਕਾਫੀ ਨਾਲ ਖੇਡੇ, ਆਲ ਓਪਨ ਦੇ ਮੈਚ ਕਾਫੀ ਵਾਰੀ ਖੇਡੇ,
ਹਾਂ, ਨਹੀਂ, ਬਹੁਤ ਖੇਡੇ ਮੈਚ ਤਾਂ।
ਹੂੰ।
ਪਿੰਡ ਵਾਰ ਦੇ ਵੀ ਖੇਡੇ ਆ।
ਅੱਛਾ।
ਹਾਂ, ਪਿੰਡ ਵਾਰ ਵੀ ਅਸੀਂ ਖੇਡਦੇ ਨੇ।
ਇਹਨਾਂ ਦੇ ਪਿੰਡਾਂ 'ਚ ਮੈਂ ਜਾਂਦਾ ਰਿਹਾ ਖੇਡਣ।
ਇੱਕ ਵਾਰੀ ਆਪਾਂ ਗਏ ਸੀ ਇੱਧਰ ਕਿਤੇ ਜਗਰਾਵਾਂ ਲਾਗੇ, ਉਦੋਂ ਮੈਂ ਐਂਡ ਹੀ ਆ ਦੋ ਰੇਡਾਂ ਹੀ ਪਾਈਆਂ ਸੀ।
ਗਏ।
ਹਾਂ, ਪਹਿਲਾ ਹੀ ਜਿੱਤਿਆ।
ਆਹੋ, ਹਾਂ, ਉਦੋਂ ਦੇਖ ਲਾ, ਉਦੋਂ ਮੈਨੂੰ ਤੁਸੀਂ ਲੈ ਕੇ ਆਏ ਰੇਟਰ ਨਾ, ਕਹਿਣਾ ਵਧੀਆ ਵਾ, ਪਰ ਏਦਾਂ ਹੀ ਦੇਖ ਲਾ ਤੇਰੀਆਂ ਭਾਵੇਂ ਐਂਡ ਤੇ ਦੋ ਕੁ ਪਵਾਈਆਂ ਤਿੰਨ ਹਨਾ।
ਹਾਂ ਹਾਂ, ਇੱਕ ਬੰਦਾ ਬਾਹਰੋਂ। ਹਾਂ, ਐਂਡ 'ਤੇ ਪਾਈਆਂ ਸੀ।
ਆਹੋ।
ਉਦੋਂ ਮੈਂ ਪਹਿਲੇ ਕਿ ਦੂਜੀ ਵਾਰੀ ਓਪਨ ਦਾ ਮੈਚ ਖੇਡਿਆ ਸੀ ਮੈਂ।
ਇਹ ਜਿੱਦਾਂ ਦਾ ਜੇ ਲੀਗ ਹੈ ਇਹਨਾਂ ਨੇ ਬਣਾਇਆ ਵਾ, ਵਧੀਆ ਵਾ ਸਿਸਟਮ ਹਨਾ।
ਮੇਰੇ ਲਈ ਵਧੀਆ ਆਪਣਾ ਨਾਮ।
ਹਨਾ, ਜਿੱਦਾਂ ਜਿਹੜੇ ਨਵੇਂ ਮੁੰਡੇ ਆ ਉਹ ਉਹਨਾਂ ਦੇ ਉਹ ਵਿੱਚ ਜਿੱਦਾਂ ਇੰਟਰਨੈਸ਼ਨਲ ਪਲੇਅਰ ਨਹੀਂ ਖੇਡ ਸਕਦਾ ਉਹਨਾਂ 'ਚ ਜਾਂ ਖੇਡ।
ਹਾਂ, ਅੰਡਰ ਟਵੰਟੀ ਦੇ ਨਹੀਂ ਆ ਜਿਹੜੇ ਜਿਹੜੇ ਅੰਡਰ ਟਵੰਟੀ ਦੇ ਮੈਚ ਹੁੰਦੇ ਆ, ਉੱਥੇ ਨਵੇਂ ਮੁੰਡਿਆਂ ਦੇ ਮੈਚ ਪਹਿਲਾਂ ਹੁੰਦੇ ਕੱਪ,
ਹਾਂ ਹਾਂ। ਹਾਂ ਹਾਂ।
ਬਾਅਦ 'ਚ ਵੀ ਕੱਪ।
ਠੀਕ ਹੈ, ਠੀਕ ਹੈ। ਵਧੀਆ, ਜਿੱਦਾਂ ਸਕੀਮ ਜੀ ਵਧੀਆ ਕਰਤੀ ਇਹਨਾਂ ਨੇ ਨਾ, ਵਧੀਆ ਚਲਾਤਾ ਵਾ ਜਿੱਦਾਂ।
ਹਾਂ, ਵਧੀਆ ਚਲਾ ਤਾ ਕੰਮ।
ਸਹੀ ਹੈ, ਸਹੀ ਹੈ। ਉੱਦਾਂ ਹੁਣ ਫਿਰ ਨਵਿਆਂ ਨੂੰ ਮੌਕਾ ਮਿਲੂਗਾ।
ਹੋ ਕਿ ਜਿੱਦਾਂ ਜਿੱਦਾਂ ਹੁਣ ਜਿਹੜੀ ਜਿਹੜੀ ਵੱਡੀ ਟੀਮ ਹੈ, ਇੱਕ ਇੱਕ ਉਹਨਾਂ ਦੀ ਛੋਟੀ ਟੀਮ ਹੈ।
ਹੂੰ ਹੂੰ।
ਜਿੱਦਾਂ ਹੁਣ ਸਾਡੀ ਨਕੋਦਰ ਦੀ ਆ, ਉੱਥੇ ਅਗਾਂਹ ਜਿਹੜੇ ਅੰਡਰ ਟਵੰਟੀ ਦੀ ਵੀ ਨਕੋਦਰ ਦੀ ਟੀਮ ਆ। ਇੱਦਾਂ ਹੀ ਸਾਰੀਆਂ ਵੱਡੀਆਂ ਟੀਮਾਂ ਦੀ ਅਗਾਂਹ ਛੋਟੀ ਟੀਮ ਵੀ ਆ।
ਹੂੰ। ਇਹ ਜਿੱਦਾਂ ਆਪਣੇ ਪਿੰਡ ਪੱਧਰ ਤੇ, ਮੈਂ ਕਹਿੰਦਾ ਪਿੰਡ ਪੱਧਰ ਤੇ ਜ਼ਿਆਦਾ ਹੋਣੇ ਚਾਹੀਦੇ ਮੈਚ ਨਾ।
ਹਾਂ, ਨਰੋਲ ਦੇ ਹੁਣ ਬੰਦ ਹੋ ਗਿਆ, ਦੋ ਬਾਹਰੋਂ ਤਿੰਨ ਬਾਹਰੋਂ।
ਹਨਾ, ਪਿੰਡਾਂ 'ਚ ਮੈਚ ਹੋਣੇ ਚਾਹੀਦੇ ਜ਼ਿਆਦਾ ਯਾਰ। ਮੈਂ ਦੇਖਿਆ ਕਈ ਬੰਦੇ ਇੱਦਾਂ ਦੇ ਆ ਜਿਹੜੇ ਮੈਂ ਕਹਿੰਦਾ ਜਿੱਦਾਂ ਅੱਗੇ ਕੱਪਾਂ ਵਰਗੇ ਮੈਚ ਹੁੰਦੇ ਸੀ ਜਿੱਦਾਂ ਪਿੰਡ ਪੱਧਰ ਤੇ, ਹਨਾ।
ਹੂੰ। ਅੱਗੇ ਇੱਦਾਂ ਸੀ ਆਪਣੇ ਜ਼ਿਆਦਾ ਨਰੋਲ ਦੇ ਜ਼ਿਆਦਾ ਮੈਚ ਹੁੰਦੇ। ਹੁਣ ਨਾ, ਹਾਂ, ਹੁਣ ਤਾਂ ਦੋ ਬੰਦੇ ਬਾਹਰੋਂ, ਤਿੰਨ ਬੰਦੇ ਬਾਹਰੋਂ ਹੁੰਦੇ।
ਹਾਂ, ਨਰੋਲ ਪਿੰਡ ਪੱਧਰ ਆ, ਇੱਕ ਪਿੰਡ ਪੱਧਰ ਦੀਆਂ ਟੀਮਾਂ ਸੀ।
ਨਰੋਲ ਦਾ ਮੈਨੂੰ ਲੱਗਦਾ ਮੈਚ ਹੋਇਆ ਨਹੀਂ ਛੇਤੀ ਕਦੀ,
ਹੂੰ। ਨਹੀਂ ਹੋਇਆ, ਨਹੀਂ ਹੋਇਆ। ਜਾਂ ਦੋ ਆ ਜਾਂ ਤਿੰਨ ਆ।
ਜਾਂ ਦੋ ਜਾਂ ਤਿੰਨ, ਜਾਂ ਫਿਰ ਆਪਦੇ ਹੁੰਦੇ।
ਹਾਂ। ਇੱਦਾਂ ਚੱਲ ਦੋ ਬੰਦੇ ਵੀ ਠੀਕ ਆ ਨਾ, ਰੱਖੀ ਜਾਣ, ਪਰ ਕਰਾਈ ਜਾਣ ਮੈਚ ਨਾ।
ਹਾਂ, ਇਹ ਤਾਂ ਹੈ ਬਸ।
ਹੂੰ। ਆਪਣੇ ਪਿੰਡ ਹੋ ਹਟੇ ਇੱਥੇ?
ਆਪਣੇ ਉਹ ਇੱਕ ਟੂਰਨਾਮੈਂਟ ਐਤਕੀ ਪਹਿਲੀ ਵਾਰੀ ਉੱਥੇ ਗੁਰਦੁਆਰੇ ਹੋਇਆ ਸੀਗਾ ਅਤੇ ਅਗਾਂਹ ਨੂੰ ਮੈਨੂੰ ਲੱਗਦਾ ਹੋਣਗੇ ਫਿਰ ਫਰਵਰੀ ਦੇ ਵਿੱਚ ਛਿੰਝ ਦੇ ਲਾਗੇ।
ਅੱਛਾ। ਠੀਕ ਹੈ, ਠੀਕ ਹੈ, ਠੀਕ ਹੈ।